ਹੈਲੋ ਭੂਆ ਜੀ, ਵੈਸੇ ਅੱਜ ਆਪਾਂ ਬਣਾ ਕੀ ਰਹੇ ਆ? ਮੈਨੂੰ ਪਤਾ ਨਹੀਂਗਾ।
ਹਾਂ ਬੇਟੇ, ਇਹ ਆਪਾਂ ਸੁਖਰਾਜਦੀਪ ਤੇਰੇ ਲਈ ਨਾ ਮੈਂ ਕਰ ਰਹੀ ਹਾਂ ਅੱਜ ਪੀਜ਼ਾ ਰੈਡੀ, ਠੀਕ ਹੈ।
ਅੱਛਾ।
ਹਾਂ, ਪੀਜ਼ਾ ਮੈਂ ਬਣਾ ਰਹੀ ਹਾਂ ਘਰੇ ਆਪਣਾ ਫਰੈਸ਼, ਠੀਕ ਹੈ।
ਅੱਛਾ, ਮਤਲਬ ਜਿਵੇਂ ਆਪਾਂ ਨੂੰ।
ਹਾਂ, ਹੁਣ ਮੈਂ ਇਹ ਥੋੜਾ ਜਿਹਾ ਇਹ ਸਬਜ਼ੀਆਂ ਗਰਮੀ ਬਹੁਤ ਆ ਤੇ ਮੈਂ ਘਰੇ ਬਹਿ ਕੇ ਕੱਟ ਕੇ ਪੱਖੇ ਥੱਲੇ ਹੁਣ ਕੱਟ ਲਈਆਂ ਹੈਗੀਆਂ।
ਹਾਂ ਹਾਂ।
ਇਸ ਤੋਂ ਬਾਅਦ ਵਿੱਚ ਮੈਂ ਅਗਲੀ ਪ੍ਰੋਸੈਸ ਕਰ ਰਹੀ ਹਾਂ ਚਾਲੂ।
ਅੱਛਾ।
ਤੇ ਮੈਨੂੰ ਇਹ ਆ ਵੀ ਤੂੰ ਮੇਰੇ ਕੋਲੇ ਆਇਆ ਛੁੱਟੀਆਂ 'ਚ ਤੇ ਤੇਰਾ ਇੰਜੋਏ ਕਰਾਂ ਮੈਂ, ਤੈਨੂੰ ਖਵਾਵਾਂ ਪਿਆਵਾਂ।
ਅੱਛਾ। ਹੂੰ, ਹਾਂਜੀ।
ਬਾਹਰੋਂ ਮੈਂ ਖਵਾਉਣਾ ਪਿਆਉਣਾ ਨਹੀਂ ਚਾਹੁੰਦੀ ਗੀ। ਇਸ ਕਰਕੇ ਮੈਂ ਕਹਿੰਦੀ ਹਾਂ ਆਪਾਂ ਤੰਦਰੁਸਤ ਰਹੀਏ ਤੇ ਸਾਰੇ ਜਾਣੇ ਹੈਲਦੀ ਰਹੀਏ, ਹੈਲਦੀ ਖਾਈਏ।
ਭੂਆ ਜੀ ਭੂਆ ਜੀ, ਜ ਪਹਿਲਾਂ ਜਦੋਂ ਤੁਸੀਂ ਦੋ ਤਿੰਨ ਵਾਰੀ ਬਣਾ ਕੇ ਖਵਾਇਆ ਸੀਗਾ, ਹੈ ਨਾ, ਉਦੋਂ ਮੈਂ ਇੱਥੇ ਹੀ ਸੀ।
ਹੂੰ
ਨਾਲੇ ਆਪਾਂ ਕਿੰਨਾ ਟੇਸਟੀ ਬਣਾਇਆ ਸੀ, ਨਾਲੇ ਉੱਦਣ ਵਾਲਾ ਸਵਾਦ ਹੀ ਐ ਐਤਕੀ ਚਾਹੀਦਾ ਆਪਾਂ ਨੂੰ।
ਉਸੇ ਉਸ ਤਰ੍ਹਾਂ ਦਾ ਹੀ ਬਣੂਗਾ। ਬਸ ਮੈਂ ਇੱਦੋਂ ਗਾਂਹ ਅਗਲੀ ਤਿਆਰੀ ਕਰ ਰਹੀ ਹਾਂ।
ਐ ਆਪਣਾ ਆਪਾਂ ਕਰਾਰਾ ਜਿਹਾ ਬਣਾਵਾਂਗੇ।
ਇਹਦਾ ਬੇਸ ਬਣਾਉਣ ਵਾਸਤੇ ਮੈਂ ਤਿਆਰੀ ਕਰੂੰਗੀ ਹੁਣ ਬਸ। ਇਹ ਬਾਅਦ ਚ ਹੁਣ ਮੈਂ ਇੱਕ ਵਾਰੀ ਮੈਂ ਕਿਹਾ ਚੱਲ
ਅੱਛਾ।
ਕਰਾਰਾ ਬਣਾਈਏ, ਇਹੋ ਜਿਹਾ ਬਣਾਈਏ।
ਆਹ ਕਰ ਲਈਏ।
ਅੱਛਾ। ਆਹ ਲੈ ਦੇਖੋ ਜੀ, ਆਪਾਂ ਮਾਰ ਰਹੇ ਹਾਂ ਵਿੱਚ ਆਹ ਡੱਕੇ ਜੇ ਕਿ ਵਿੱਚ ਜੇ ਆਪਾਂ ਕੁਛ ਵੀ ਆਪਾਂ ਜਿਹੜਾ ਪਾਵਾਂਗੇ ਰੈੱਡ ਸੌਸ ਅਤੇ ਮਿਓਨੀਸ ਅਤੇ ਚੀਜ਼, ਜਿਹੜਾ ਮੋਜ਼ਰੇਲਾ ਚੀਜ਼ ਆਪਾਂ ਉੱਤੋਂ ਦੀ ਪਾਵਾਂਗੇ, ਉਹ ਵਿੱਚ ਖੜ੍ਹ ਜਾਵੇ ਕਿ ਨਹੀਂ ਤਾਂ ਨਾ ਉਹ ਸਾਈਡ ਨੂੰ ਹੋਈ ਜਾਂਦਾ ਰਹਿੰਦਾ ਹੈਗਾ, ਹੈ ਨਾ ਭੂਆ ਜੀ?
ਭੂਆ ਜੀ ਨਾ ਕਿਹਾ ਕਰ ਹਨਾ, ਤੂੰ ਕੱਟ ਮੈਂ ਕਰਦੀ।
ਹੈ ਨਾ, ਆਪਾਂ ਆਹ ਕਰ ਲੈਂਦੇ ਹਾਂ।
ਬਣਾ ਲਿਆ ਬੇਸ, ਬਣਾ ਲਿਆ ਰਾਜੀ ਹੁਣ ਆਪਾਂ, ਠੀਕ ਹੈ।
ਹੂੰ।
ਬੇਸ ਬਣਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜੇ ਟੱਕ ਜੇ ਲਾਤੇ ਹਨਾ, ਇਦਾਂ ਕਰਕੇ ਨਾ ਥੋੜਾ ਜਿਹਾ ਇਹਦਾ ਹਾਂ ਟਿਕਾਊ ਜਿਹਾ ਤੇ ਪੱਕਣ ਤੇ ਸਾਰਾ ਸਿਸਟਮ ਜਿਹਾ ਇਹਦਾ ਹੋ ਜਾਊਗਾ।
ਹਾਂਜੀ, ਜਾਂ ਜਾਂ ਵਿੱਚ ਜੇ ਹਰ ਚੀਜ਼ਾਂ ਜਿਹੀਆਂ ਖੜ੍ਹ ਜਾਂਦੀਆਂ। ਹੁਣ ਤੁਸੀਂ ਆਹ ਪਾ ਲਓ।
ਹੁਣ ਆਪਾਂ ਇਹਦੇ ਵਿੱਚ ਆਹ ਚੀ ਪੀਜ਼ਾ ਸੌਸ ਆ ਜਿਹੜੀ, ਇਹ ਅਪਲਾਈ ਕਰਨੀ ਇਹਦੇ ਤੇ।
ਰੈੱਡ ਸੌਸ ਪਾ। ਹਾਂਜੀ, ਆਹ ਦੇਖੋ ਜੀ ਰੈੱਡ ਸੌਸ। ਇਹ ਆਪਾਂ ਨੂੰ ਥੋੜ੍ਹੀ ਥੋੜ੍ਹੀ ਅਪਲਾਈ ਕਰਨੀ ਹੁੰਦੀ ਆ ਸਾਰੇ ਕੋਰਨਰਸ 'ਤੇ।
ਅਪਲਾਈ ਕਰਨਾ ਆਪਾਂ
ਹੁਣ ਦੇਖੋ ਆ ਅਪਲਾਈ ਹੋ ਰਹੀ ਆ।
ਪੂਰੇ ਬੇਸ ਤੇ ਆਪਾਂ ਨਾ ਇਹ ਅਪਲਾਈ ਕਰ ਦੇਣੀ ਹੈਗੀ ਹੈ।
ਹੂੰ।
ਤੇ ਮਟੀਰੀਅਲ ਆਪਣੇ ਆਪਣੇ ਕੋਲੇ ਬਹੁਤ ਆ, ਆਪਾਂ ਹੁਣ ਕੇਰਾਂ ਇਹੀ ਬਣਾਉਣੇ ਹੈਗੇ ਆ।
ਅਸੀਂ ਚਾ
ਉਸ ਤੋਂ ਬਾਅਦ ਵਿੱਚ ਆਪਾਂ ਮੋਰ ਬਣਾਵਾਂਗੇ, ਇੱਕ ਹੋਰ ਬਣਾਵਾਂਗੇ, ਉਹ ਵੀ ਆਪਣੇ ਕੋਲੇ ਪਿਆ ਮਟੀਰੀਅਲ,
ਹੂੰ। ਹਾਂਜੀ, ਇੰਨਾ ਇਦੂ ਇਦੂ ਜ਼ਿਆਦਾ ਥੋੜ੍ਹਾ ਸਟੱਫ ਪਿਆ ਗਾ।
ਸਾਰਾ ਮਟੀਰੀਅਲ ਆਪਣੇ ਕੋਲੇ ਖਿੱਚਿਆ ਪਿਆ ਇਹ।
ਇਹ ਇਹ ਅਸੀਂ ਚਮਚੇ ਦੀ ਮਦਦ ਨਾਲ ਫੈਲਾ ਰਹੇ ਹਾਂ ਪੀਜ਼ੇ 'ਤੇ, ਪੀਜ਼ੇ ਦੇ ਬੇਸ 'ਤੇ।
ਇਹ ਘਰ ਦਾ ਹੈਲਦੀ ਪੀਜ਼ਾ ਬਣ ਜੂਗਾ ਆਪਾਂ।
ਹੂੰ, ਹੈਲਦੀ ਪੀਜ਼ੇ ਦੇ ਬਹੁਤ ਫਾਇਦੇ ਹੁੰਦੇ ਆ।
ਹਾਂ ਦੋਸਤੋ, ਇੱਕ ਤਾਂ ਆਪਣੇ ਪੈਸੇ ਨਹੀਂ ਲੱਗਦੇ ਹੈਗੇ ਜ਼ਿਆਦਾ ਹਨਾ, ਮਨੀ ਵੇਸਟ ਕਰਦੇ, ਇੱਕ ਘਟੀਆ ਚੀਜ਼ਾਂ ਖਾਂਦੇ ਹਾਂ ਆਪਾਂ।
ਕਿੱਥੇ ਆਪਣਾ ਕਿੱਥੇ ਆਪਣੇ ਦੋ ਦੋ ਹੂੰ, ਆਪਣੇ ਸਿਰਫ ਦੋ ਸੌ ਰੁਪਏ 'ਚ ਆਹ ਪੀਜ਼ਾ ਆਪਾਂ ਜਿੰਨੇ ਮਰਜ਼ੀ ਖਾ ਸਕਦੇ ਹਾਂ।
ਪੰਜਾਹ ਰੁਪਏ ਦੇ ਵਿੱਚ ਬਣ ਸਕਦਾ, ਪੰਜਾਹ ਜਾਂ ਸੌ ਲੱਗ ਜੂਗਾ, ਚਲੋ ਵੱਧ ਤੋਂ ਵੱਧ ਵੈਜੀਟੇਰੀਅਨ ਲੈਂਦਿਆਂ ਤੋਂ ਆਪਾਂ ਨੂੰ।
ਹੂੰ। ਹਾਂਜੀ।
ਇਸ ਕਰਕੇ ਆਪਾਂ ਥੋੜ੍ਹਾ ਓਕੇ ਕਰਕੇ
ਆਹ ਆਹ ਦੇਖੋ, ਸਬਜ਼ੀਆਂ ਕੱਟੀਆਂ ਪਈਆਂ ਹੈਗੀਆਂ।
ਮਤਲਬ ਇਸ ਆਪਣਾ ਪੂਰਾ ਆਪਣਾ ਸਾਰਾ ਸਟੱਫ ਤਿਆਰ ਆ, ਹਨਾ?
ਬਸ ਓਕੇ ਹੀ ਆ ਜਾਣੀ।
ਬਸ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਹੀ ਪਾਉਣ ਵਾਲੀਆਂ ਰਹਿੰਦੀਆਂ ਗੀਆਂ। ਹੁਣ ਕਰ ਰਹੇ ਹਾਂ ਆਪਾਂ ਮਿਓਨੀਸ ਅਪਲਾਈ। ਇਹ ਆਪਾਂ ਇਹ ਮਿਓਨੀਸ ਨਾ ਥੋੜ੍ਹੀ ਘੱਟ ਹੀ ਲਾਈਦੀ ਹੁੰਦੀ ਆ, ਹਨਾ? ਨਹੀਂ ਤਾਂ ਜ਼ਿਆਦਾ ਨਾਲ ਉਹ ਅਨਹੈਲਦੀ ਹੁੰਦੀ ਹੈ ਜ਼ਿਆਦਾ ਮਿਓਨੀਸ ਆਪਣੇ ਵਾਸਤੇ ਵੀ। ਆਪਣਾ ਸਰੀਰ ਨੂੰ ਥੋੜ੍ਹਾ ਜਿਹਾ ਇਹ ਅਣ ਉਹ ਲਾਭ ਨਹੀਂ ਕਰਦੀ, ਉਹ ਥੋੜ੍ਹੀ ਜਿਹੀ ਇਹ ਦੂਜੀ ਆ, ਖਰਾਬ ਆਪਣੀ ਸਿਹਤ ਵਾਸਤੇ, ਤਾਂਹੀਓ ਇਹ ਆਪਾਂ ਥੋੜ੍ਹਾ ਕੀ ਅਪਲਾਈ ਕਰਨੀ ਹੁੰਦੀ ਆ। ਆਪਣੀ ਹੁਣ ਆਹ ਅਪਲਾਈ ਹੋ ਚੁੱਕੀ ਹੈ। ਆ ਹੁਣ ਹੁਣ ਆਪਾਂ
ਇਹ ਆਪਣੀ ਹੁਣ ਆਪਾਂ ਵੈਜੀਟੇਰੀਅਨ ਜਿਹੜਾ ਹੈਗਾ ਮਟੀਰੀਅਲ ਆਪਣੇ ਕੋਲੇ ਸਾਰਾ, ਤੇ ਇਹ ਸਾਰੀਆਂ ਆਪਾਂ ਉੱਤੇ ਅਪਲਾਈ ਕਰ ਦੇਣੀਆਂ ਹੈਗੀਆਂ ਏ ਬੇਸ ਦੇ ਉੱਪਰ, ਠੀਕ ਹੈ।
ਹੂੰ ਇਹ ਜਿਹੜਾ ਆਪਾਂ ਉੱਥੋਂ ਲੈਂਦੇ ਹਾਂ ਆਪਾਂ ਬਾਹਰੋਂ ਪੀਜ਼ਾ, ਉਹ ਤਾਂ ਉਹ ਤਾਂ ਥੋੜ੍ਹਾ ਜਿਹਾ ਹੀ ਪਾਉਂਦੇ ਆ ਆਹ ਚੀਜ਼, ਆਹ ਇਹਦੀਆਂ ਵੈਜੀਸ ਵੂਜੀਸ, ਉਹ ਤਾਂ ਮੈਦਾ ਜ਼ਿਆਦਾ ਰਖਾਉਂਦੇ ਆ।
ਬੇਸ ਦੇ
ਪਰ ਆਪਣੇ ਕੋਲ ਆਪਾਂ ਘਰੇ ਬਣਾ ਰਹੇ ਹਾਂ, ਤਾਂਹੀਓ ਆਪਾਂ ਵੈਜੀਸ ਇਹ 'ਚ ਜ਼ਿਆਦਾ ਰੱਖਾਂਗੇ।
ਹੈਲਦੀ ਬਣਾ ਰਹੇ ਹਾਂ ਆਪਾਂ, ਜ਼ਿਆਦਾ ਹੈਲਦੀ
ਹਾਂ, ਹੈਲਦੀ ਬਣਾ ਰਹੇ ਹਾਂ, ਸਬਜ਼ੀਆਂ ਸੁਬਜ਼ੀਆਂ ਆਪਾਂ ਜ਼ਿਆਦਾ ਹੀ ਰੱਖਾਂਗੇ।
ਆਪਾਂ ਉਹਦਾ ਬੈਸਟ ਕੁਆਲਿਟੀ ਬਣਾਉਣੀ ਆ। ਆਪਾਂ ਆਪਦਾ ਕੋਈ ਆਪਾਂ ਨੂੰ ਕੋਈ ਲਾਲਚ ਨਹੀਂ ਵੀ ਕਿ ਆਪਾਂ ਸੈੱਲ ਕਰਨਾ, ਆਪਾਂ ਆਪਦੇ
ਹੂੰ ਇਹ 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 ਪੀਜ਼ੇ ਆ ਜਿਹੜਾ ਆਪਾਂ ਖਾਂਦੇ ਹਾਂ ਘਰੋਂ ਪੀਜ਼ਾ, ਜਿਹੜਾ ਘਰੇ ਬਣਾ ਕੇ ਪੀਜ਼ਾ ਖਾਂਦੇ ਹਾਂ, ਇਹਦੇ 'ਚ ਕੋਈ ਲਾਭ, ਇਹਦਾ ਲਾਭ ਆ, ਇਹਦੇ ਕੋਈ ਹਾਨੀਕਾਰ ਨਹੀਂ, ਹਾਨੀ ਹੈ, ਹਾਨੀਆਂ ਹੈ ਨਹੀਂ ਗੀਆਂ ਘਰ ਵਾਲੇ ਦੀਆਂ।
ਬੱਚਿਆਂ ਨੂੰ ਬਣਾ ਕੇ ਦੇ ਰਹੇ ਹਾਂ ਆਪਾਂ।
ਜਿਹੜਾ ਬਾਹਰ ਆ, ਬਾਹਰੋਂ ਪੀਜ਼ਾ ਖਾਂਦੇ ਆ, ਉਹ ਉਹਦੀਆਂ ਬਹੁਤ ਹਾਨੀਆਂ ਹੈਗੀਆਂ। ਕੀ ਪਤਾ ਉਹਨਾਂ ਦਾ ਕਿੰਨ ਕਿੱਦਣ ਦਾ ਬੇਸ ਬਣਾਇਆ ਪਿਆ ਹੁੰਦਾ ਗਾ। ਆ ਹੁਣ ਆਪਾਂ
ਹੁਣ ਆਪਾਂ ਇਹ ਚੀਜ਼ ਪਾਤਾ ਹੈਗਾ ਇਹ ਦੋਸਤੋ। ਹੁਣ ਇਹ ਆਪਣਾ ਚੀਜ਼ ਹੈਗਾ, ਇਹ ਹਿਸਾਬ ਹਿਸਾਬ ਦਾ ਹੀ ਰੱਖਣਾ ਆਪਾਂ, ਜ਼ਿਆਦਾ ਬਹੁਤਾ ਪਾਉਣਾ ਨਹੀਂਗਾ, ਕਿਉਂਕਿ ਇਹਨੇ ਵੈਸੇ ਹੀ ਵਿੱਚ ਮੈਲਟ ਜਦੋਂ ਹੋ ਗਿਆ ਸਾਰੀ ਚੀਜ਼ ਦੀ ਪਕੜ ਕਰ ਲੈਣੀ ਹੈਗੀ ਆ। ਤੇ ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਕਰਾਂਗੇ ਜਾ ਕੇ।
ਹਾਂਜੀ, ਤੇ ਵੈ ਇਹਨਾਂ ਨੂੰ ਨਾ ਜ
ਤੇ ਇਹ ਆਪਣੇ ਕੋਲ ਇੱਕ ਦਾ ਬੇਸ ਅਜੇ ਹੋਰ ਬਣ ਸਕਦਾ ਏ, ਉਹ ਆਪਾਂ ਬਾਅਦ 'ਚੋਂ ਬਣਾਵਾਂਗੇ। ਹੁਣ ਪਹਿਲਾਂ ਇਹਨੂੰ ਕੰਪਲੀਟ ਰੈਡੀ ਕਰ ਲਿਆ ਉੱਧਰ ਜਾ ਕੇ ਕੁੱਕ ਹੋਣ ਤੇ ਲਾ ਦਈਏ ਇਹਨੂੰ ਆਪਾਂ।
ਹਾਂਜੀ, ਇਹ ਜਿਹੜਾ ਆਪਾਂ ਬਣਾਉਣਾ ਨਾ, ਇਹ ਪਹਿਲਾਂ ਆਪਾਂ
ਹਾਂ, ਆਪਾਂ ਦੋਸਤੋ ਇੱਥੇ ਕੁੱਕ ਹੋਣ ਵਾਸਤੇ ਲਾ ਰਹੇ ਹਾਂ। ਇੱਦਾਂ ਇਹਨੂੰ ਸਾਰਾ ਕਵਰ ਕਰ ਦਿੰਨੇ ਹੈਗੇ ਆ। ਤੇ ਹੁਣ ਆਪਾਂ ਪੰਜ ਤੋਂ ਦਸ ਮਿੰਟ ਤੱਕ, ਪੰਦਰਾਂ ਤੱਕ ਪਕਾਉਣਾ ਇਹਨੂੰ, ਤੇ ਓਕੇ ਆ, ਠੀਕ ਹੈ।
ਇਸ ਨਾਲ ਉਹ ਗਿਣਤੀ ਨੂੰ ਸਿਰਫ ਆਪਾਂ।